ਦੇਖੋ, ਸਰਕਾਰੀ ਜਿਹੜੇ ਜਿੰਨਾ ਵੀ ਮਹਿਕਮੇ ਆਏ ਸੀ, ਉਹਨਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਦਾ ਕੰਮ ਹੈ ਇਹ। ਬਹੁਤ ਵਧੀਆ ਤਰੀਕੇ ਦੇ ਨਾਲ ਆਏ, ਅਸੀਂ ਪੂਰਾ ਸਹਿਯੋਗ ਦਿੱਤਾ, ਜੋ ਜੋ ਪੇਪਰ ਉਹਨਾਂ ਨੇ ਮੰਗੇ ਅਸੀਂ ਦਿੱਤੇ। ਔਰ ਅਸੀਂ ਸਰਕਾਰ ਦੇ ਨਾਲ ਹੈ, ਪਬਲਿਕ ਦੇ ਨਾਲ ਹੈ।
ਤੁਹਾਡੀ ਸਰ ਇੱਕ ਬਾਈਟ ਵਾਇਰਲ ਹੋ ਰਹੀ ਹੈ ਕਿ ਤੁਸੀਂ ਜਲਾਲਾਬਾਦ ਤੇ ਗੁਰੂ ਹਰਸਹਾਇ ਦੋ ਥਾਂ ਤੇ ਤੁਹਾਡੇ ਕੈਂਡੀਡੇਟ ਹੋਣਗੇ। ਅੱਜ ਫਾਈਨਲ ਕਰ ਦਿਓ ਕਿ ਤੁਸੀਂ ਗੁਰੂ ਹਰਸਹਾਇ ਤੋਂ ਇਲੈਕਸ਼ਨ ਲੜੋਗੇ?
ਨਹੀਂ ਜੀ ਨਹੀਂ, ਜਲਾਲਾਬਾਦ ਤੇ ਗੁਰੂ ਸਾਹਿਬ ਦੋਨੋਂ ਜਗ੍ਹਾ ਤੇ ਇਲੈਕਸ਼ਨ ਲੜਨਾ, ਦੋਨੋਂ ਜਗ੍ਹਾ ਤੇ ਇਲੈਕਸ਼ਨ ਲੜਨਾ। ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿ ਰਿਹਾ।
ਜਤਿਨ ਜੀ ਵੀ ਆਉਣਗੇ ਰਾਜਨੀਤੀ ਦੇ ਵਿੱਚ?
ਬਿਲਕੁਲ।
27 ਦੇ ਵਿੱਚ?
ਬਿਲਕੁਲ। ਉਹ ਜਤਿਨ ਆਊਟ ਆਫ ਕੰਟਰੀ ਸੀਗਾ, ਉਹਨੂੰ ਮੈਂ ਆਉਣ ਤੇ ਹੀ ਉਹਨੂੰ 2 ਦਿਨ ਲੱਗ ਗਏ, ਜਿਸ ਕਰਕੇ ਉਹਨੇ ਸਿਰਫ ਇੱਕ ਦਿਨ ਹੀ ਇੱਥੇ ਦੇ ਪਾਇਆ। ਉਹ ਵੀ ਸਾਨੂੰ ਬਹੁਤ ਵੱਡਾ ਨੁਕਸਾਨ ਹੋਇਆ, ਕਿਉਂਕਿ ਇੱਕੋ ਦਮ ਇਲੈਕਸ਼ਨ ਅਨਾਉਂਸ ਹੋ ਗਏ, ਨੁਕਸਾਨ ਹੋਇਆ, ਟਾਈਮ ਨਹੀਂ ਦੇ।
ਬਾਜ਼ਾਰ 'ਚ ਕੋਈ ਚਰਚਾਵਾਂ ਨੇ ਕਿ ਗੁਰੂ ਹਰਸਹਾਇ ਦੇ ਵਿੱਚ ਕਾਂਗਰਸ ਦੇ ਤਿੰਨ ਗਰੁੱਪ ਨੇ। ਲੋਕ ਇਹ ਵੀ ਕਹਿ ਰਹੇ ਨੇ ਕਿ ਸਿਰਫ ਤੁਹਾਡੀ ਹੀ ਚੱਲੀ, ਬਾਕੀ ਆਗੂਆਂ ਦੀ ਨਹੀਂ ਚੱਲੀ।
ਨਹੀਂ, ਕੋਈ ਗਰੁੱਪ ਹੈ ਹੀ ਨਹੀਂਗਾ ਉਹ, ਇੱਥੇ ਕੋਈ ਗਰੁੱਪ ਨਹੀਂ ਹੈਗਾ, ਗਰੁੱਪ ਸਾਰਾ ਆਹ ਗਰੁੱਪ ਹੀ ਹੈ। ਦੇਖੋ, ਮੈਂ ਤਾਂ ਜਦੋਂ ਦਾ ਹੋਸ਼ ਸੰਭਾਲੀ ਆ ਵਿਚਰਦਾ ਹੀ ਹਾਂ, ਪਰ ਹੁਣ ਵੀ ਮੈਂ ਵਿਚਰਦਾ ਰਹੂੰਗਾ। ਤੁਹਾਡੇ ਸਾਹਮਣੇ ਮੈਂ 18, 19 ਘੰਟੇ, 20 ਘੰਟੇ ਕੰਮ ਕਰਦਾ, ਪਬਲਿਕ ਦੇ ਵਿੱਚ ਰਹਿਣਾ। ਜੇ ਮੈਂ ਉੱਠਦਿਆਂ ਪਬਲਿਕ ਕੋਲ ਆਉਣਾ ਔਰ ਰਾਤ ਨੂੰ ਸਿਰਫ ਸੌਣ ਹੀ ਜਾਣਾ। ਤੇ ਇਹ ਸ਼ੌਂਕ ਦੀ ਗੱਲ ਹੈ, ਮੇਰਾ ਪੈਸ਼ਨ ਹੈ, ਮੈਨੂੰ ਇਹ ਚੰਗਾ ਲੱਗਦਾ ਹੈ, ਜਿਹਦੇ ਕਰਕੇ ਮੈਂ ਜਾਣਾ। ਔਰ ਜਿਵੇਂ ਗੁਰੂ ਸਾਹਿਬ ਦੇ ਲੋਕ ਪਿਆਰ ਕਰਦੇ ਆ, ਜਲਾਲਾਬਾਦ ਦੇ ਲੋਕ ਉਸ ਤੋਂ ਵੀ ਜ਼ਿਆਦਾ ਮੈਨੂੰ ਪਿਆਰ ਕਰਦੇ। ਮੈਂ ਪਿੰਡਾਂ 'ਚ ਜਾਂਦਾ, ਮੇਰੀਆਂ ਮਾਤਾਵਾਂ ਭੈਣਾਂ ਨਿਕਲ ਕੇ ਮੈਨੂੰ ਮਿਲਦੀਆਂ, ਉੱਥੋਂ ਪਤਾ ਲੱਗਦਾ। ਮੈਂ ਸਾਰੀ ਉਮਰ ਸਿਆਸਤ ਕੀਤੀ ਹੈ, ਲੋਕਾਂ ਵਿੱਚ ਰਹਿਣਾ ਹੈ। ਹਰ ਰੋਜ਼ 1000 ਬੰਦੇ ਨਾਲ ਮੇਰੀ ਮੁਲਾਕਾਤ ਹੁੰਦੀ ਹੈ, ਮੈਨੂੰ ਘਰੇ ਮਿਲਦੇ ਆ, ਚਿਹਰੇ ਸਾਨੂੰ ਵੀ ਪੜ੍ਹਨੇ ਆਉਂਦੇ ਆ। ਲੋਕਾਂ ਦਾ ਪਿਆਰ ਅੱਖਾਂ 'ਚ ਦੀਂਹਦਾ ਹੈ, ਉਹਨਾਂ ਦੀ ਜ਼ਬਾਨ ਤੋਂ ਦੀਂਹਦਾ ਹੈ। ਜਦੋਂ ਆ ਕੇ ਕੋਈ ਤੁਹਾਨੂੰ ਦੁਕਾਨਾਂ ਵਾਲੇ ਉੱਠ ਕੇ ਬਾਹਰ ਆ ਕੇ ਮਿਲਣ ਆਉਂਦੇ ਆ, it means ਕਿ ਉਹ ਤੁਹਾਨੂੰ ਪਿਆਰ ਕਰਦੇ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਇਲਾਕੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ 28 ਉਮੀਦਵਾਰ ਅਸੀਂ ਖੜ੍ਹੇ ਕੀਤੇ ਸੀਗੇ ਬਲਾਕ ਸੰਮਤੀਆਂ ਦੇ, ਔਰ 18 ਉਮੀਦਵਾਰ ਜਿਹੜੇ ਆ ਉਹਨਾਂ ਨੇ ਸਾਡੇ ਜਿਤਾਏ ਆ, ਜੇਤੂ ਹੋਏ ਆ। ਸਾਰੀ ਪਬਲਿਕ ਦਾ, ਪਿੰਡਾਂ ਵਾਲਿਆਂ ਦਾ, ਹਰ ਇੱਕ ਭਰਾ ਦਾ ਬਹੁਤ ਬਹੁਤ ਧੰਨਵਾਦ। ਔਰ ਅਸੀਂ ਚਾਰ ਜ਼ਿਲ੍ਹਾ ਪ੍ਰੀਸ਼ਦ ਗੁਰੂ ਸਾਹਿਬ ਦੀਆਂ ਜਿੱਤੇ ਆ, ਬਹੁਤ ਵੱਡੀ ਜਿੱਤ ਹੈ। ਸਾਰਿਆਂ ਨੇ ਬਹੁਤ ਪਿਆਰ ਦਿੱਤਾ ਔਰ ਬਹੁਤ ਵੱਡੇ ਮਾਰਜਨ ਨਾਲ ਜਿੱਤੇ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀ